ਦੋ ਹੀ ਚੀਜ਼ਾਂ ਬੰਦੇ ਨੂੰ ਤਾਰਦੀਆਂ ਨੇ, ਸੇਵਾ ਤੇ ਸਿਮਰਨ। ਦੁਨੀਆ ਜਿੱਥੇ ਮਰਜ਼ੀ ਰਵੇ ਪਿਆਰਿਓ, ਆਤਮਿਕ ਸ਼ਾਂਤੀ ਮਿਲਦੀ ਹੈ ਨਾ ਜਿਹੜੀ, ਉਹ ਪੁੰਨ ਦਾਨ ਸੇਵਾ ਸਿਮਰਨ ਤੇ ਸਾਧ ਸੰਗਤ ਜੀ ਨਾਮ ਜਪਣ ਨਾਲ ਮਿਲਦੀ ਹੈ। ਆਖੋ ਸਤਨਾਮ ਆਓ ਸਾਰੇ ਰਸਨਾ ਪਵਿੱਤਰ ਕਰੋ, ਆਖੋ ਜੀ
ਸ੍ਰੀ Waheguru ਜੀ।
Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
ਕਈ ਵਾਰੀ ਨਾ ਸਾਨੂੰ ਦੂਜਿਆਂ ਨੂੰ ਵੇਖ ਕੇ ਭੁਲੇਖਾ ਪੈ ਜਾਂਦਾ ਵੀ ਸ਼ਾਇਦ ਮੈਂ ਸੁਖੀ ਨਹੀਂ, ਜਿਹੜਾ ਇੱਥੋਂ ਵੱਡੇ ਸ਼ਹਿਰ 'ਚ ਰਹਿੰਦਾ ਉਹ ਜ਼ਿਆਦਾ ਸੁਖੀ ਹੈ, ਜਿਹੜਾ ਵਧੀਆ ਸ਼ਹਿਰ 'ਚ ਰਹਿੰਦਾ ਉਹ ਬਹੁਤ ਸੁਖੀ ਹੈ। ਇਹ ਸਿਰਫ ਵਹਿਮ ਆ। ਅਸੀਂ ਪਿੰਡਾਂ ਵਾਲੇ ਲੋਕ, ਪੰਜਾਬ ਦੇ ਲੋਕ ਜਿੱਥੇ ਵੀ ਰਹਿੰਦੇ ਆ, ਪੁੰਨ ਦਾਨ ਘਰ ਵਿੱਚੋਂ ਕਰਦੇ ਆ, ਪ੍ਰਸ਼ਾਦਾ ਪਾਣੀ ਛਕਾਉਣਾ ਸੰਗਤਾਂ ਨੂੰ, ਦੁੱਧ ਪਾਣੀ ਆਪਣਾ ਦਸਵੰਧ ਕੱਢਣਾ, ਬਹੁਤ ਵੱਡੀਆਂ ਗੱਲਾਂ ਨੇ, ਛੋਟੀਆਂ ਗੱਲਾਂ ਨਹੀਂ, ਜਿਹਦੇ ਵਿੱਚ ਸਾਡੇ ਪਿੰਡਾਂ ਵਿੱਚ ਰੌਣਕ ਬਣੀ ਰਹਿੰਦੀ ਹੈ। ਤੇ ਅਸੀਂ Guru ਦੇ ਚਰਨ ਪਵਾਨੇ ਆ, Guru ਚਰਨਾਂ ਵਿੱਚ ਬੈਠਦੇ ਆ। ਤੁਹਾਨੂੰ ਭੁਲੇਖਾ ਹੋਏਗਾ ਕਿ ਵੱਡੇ ਵੱਡੇ ਲੋਕ ਵੱਡੇ ਵੱਡੇ ਕਾਰੋਬਾਰ ਕਰਦੇ ਆ, ਸ਼ਾਇਦ ਉਹ ਸਾਡੇ ਨਾਲ ਸੁਖੀ ਹੋਣਗੇ, ਪਰ ਜਿਹੜੀ ਸ਼ਾਂਤੀ ਆ ਕਾਰਜਾਂ ਵਿੱਚ ਹੈ ਨਾ, ਉਹ ਕਿਤੇ ਵੀ ਨਹੀਂ। ਆਖੋ ਸਤਨਾਮ ਵਹਿਮ ਹੈ, ਸਭ ਪੜਦੇ ਆ, ਕੋਈ ਦੱਸ ਦਿੰਦਾ, ਕੋਈ ਦੱਸਦਾ ਨਹੀਂ।
Waheguru ਜੀ।
ਉਹਦੇ ਨਾਮ ਤੋਂ ਬਿਨਾਂ ਨਾਨਕ ਦੁਖੀਆ ਸਭ ਸੰਸਾਰ, ਸੋ ਸੁਖੀਆ ਜਿਸ ਨਾਮ ਆਧਾਰ। ਜਿਨ੍ਹਾਂ ਨੂੰ ਬਾਣੀ ਦਾ ਆਸਰਾ ਹੈ, ਜਿਨ੍ਹਾਂ ਨੂੰ ਨਾਮ ਦਾ ਆਸਰਾ ਹੈ। ਪਰ ਸਾਧ ਸੰਗਤ ਜੀ, Guru ਦੀ ਨਜ਼ਰ ਪੈਂਦੀ ਹੈ ਜਦੋਂ, ਫਿਰ ਇਹ ਲੱਖਾਂ ਪਾਤਸ਼ਾਹੀਆਂ ਬੜੀਆਂ ਦਾਤਾਂ ਸਤਿਗੁਰੂ ਜੀ ਬਖਸ਼ ਦਿੰਦੇ ਆ, ਲੱਖ ਖੁਸ਼ੀਆਂ ਪਾਤਸ਼ਾਹੀਆਂ। ਉਸ ਤੋਂ ਬਾਅਦ ਕੀ ਲਿਖਿਆ? ਜੇ ਸਤਿਗੁਰ ਨਦਰ ਕਰੇ। ਜਦੋਂ ਉਹਦੀ ਨਜ਼ਰ ਹੁੰਦੀ ਹੈ, ਬੜਾ ਕੁਛ ਹੈ ਪੰਜਾਬ ਦੀ ਧਰਤੀ ਤੇ। ਬੱਚਾ ਪੜ੍ਹੇ ਲਿਖੇ, ਆਪਣਾ ਕਾਰੋਬਾਰ ਕਰੇ, ਆਪਣੀ ਮਾਂ ਕੋਲ ਰਵੇ, ਆਪਣੇ ਪਿਓ ਕੋਲ ਰਵੇ, ਆਪਣੇ ਦਾਦਾ ਦਾਦੀ ਕੋਲ, ਬਹੁਤ ਕੁਛ ਹੈ। ਗੱਲ ਤੇ ਆਤਮਿਕ ਸ਼ਾਂਤੀ ਦੀ ਹੈ ਪਿਆਰਿਓ, ਆਤਮਿਕ ਆਨੰਦ ਦੀ ਹੈ। ਉਹ ਗੱਲ ਵੱਖਰੀ ਹੈ ਵੀ ਆਪਣੀ ਆਪਣੀ ਸੋਚ ਹੁੰਦੀ ਹੈ, ਪਰ ਜੇ ਕਿਤੇ ਜਾਣਾ ਵੀ ਹੈ ਨਾ ਦੂਰ ਨੇੜੇ, ਤਾਂ ਆਪਣੇ ਧੁਰੇ ਨਾਲੋਂ ਨਾ ਟੁੱਟੋ ਕਦੇ ਵੀ। ਕਦੇ Guru ਗੋਬਿੰਦ ਸਿੰਘ ਮਹਾਰਾਜ ਦੇ ਪਰਉਪਕਾਰਾਂ ਨੂੰ ਨਾ ਭੁੱਲੋ ਤੇ ਕਦੇ Guru ਗ੍ਰੰਥ ਸਾਹਿਬ ਜੀ ਦੀ ਬਾਣੀ ਨਾਲੋਂ ਨਾ ਟੁੱਟੋ। ਆਖੋ ਸਤਨਾਮ
ਸ੍ਰੀ Waheguru ਜੀ।
ਜੇ ਆਪਣੇ ਧੁਰੇ ਨਾਲੋਂ ਹੀ ਟੁੱਟ ਗਏ ਆਪਾਂ, ਫਿਰ ਕੁਝ ਵੀ ਨਹੀਂ ਹੈ।
ਕਦੇ ਵੀ ਸ਼ਾਂਤੀ ਨਹੀਂ ਮਿਲਦੀ। ਹਮੇਸ਼ਾ ਸ਼ੁਕਰਾਨਾ ਕਰਦੇ ਰਹੋ। ਇਹ ਮੈਨੂੰ ਦੱਸ ਰਹੇ ਸੀ ਗੁਰਮੁਖ ਪਿਆਰੇ, ਕਹਿੰਦੇ ਜੀ ਥੋੜੀ ਜੀ ਬਖਸ਼ਿਸ਼ ਹੁੰਦੀ ਹੈ, ਰਹਿਮਤ ਹੁੰਦੀ ਹੈ ਤੇ Guru ਚੇਤੇ ਆਉਂਦਾ। Guru ਚੇਤੇ ਆ ਜਾਣਾ, ਨਹੀਂ ਤਾਂ ਫਿਰ ਮਨ ਦੇ ਪਿੱਛੇ ਲੱਗ ਕੇ ਉਹ ਦਾਤਾਂ ਤਾਂ ਬਹੁਤ ਦਿੰਦਾ ਹੈ, ਪਰ ਦੇਣ ਵਾਲਾ ਦਾਤਾ ਭੁੱਲ ਜਾਂਦਾ ਹੈ। ਆਖੋ ਸਤਨਾਮ। ਦਾਤਾਂ ਬੜਿਆਂ ਨੂੰ ਮਿਲਦੀਆਂ ਨੇ, ਪਰ ਕਈ ਕਈ ਸਾਲ ਲੰਘ ਜਾਂਦੇ ਆ, ਨਾ ਸੰਗਤ ਦੇ ਚਰਨ ਪੈਂਦੇ ਆ, ਨਾ ਘਰ ਵਿੱਚ Guru ਦੇ ਚਰਨ ਪੈਂਦੇ ਆ। ਦਾਤਾਂ ਬੜੀਆਂ ਨੇ। ਸਾਧ ਸੰਗਤ ਜੀ, ਜਿੱਥੇ ਸੰਗਤ ਦੇ ਚਰਨ ਪੈ ਜਾਂਦੇ ਆ, ਉੱਥੇ Guru ਆਪ ਪ੍ਰਗਟ ਹੋ ਜਾਂਦਾ। ਆਖੋ ਸਤਨਾਮ।
Waheguru ਜੀ।
ਬਾਬਾ ਬੁੱਢਾ ਜੀ ਨੂੰ ਕਿਹਾ ਸੀ ਨਾ ਮਹਾਰਾਜ ਨੇ, Guru ਨਾਨਕ ਦੇਵ ਜੀ ਨੇ, ਬੁੱਢਿਆ ਤੈਥੋਂ ਓਹਲੇ ਕਦੇ ਨਾ ਹੋਸਾਂ, ਤੈਥੋਂ ਕਦੇ ਓਹਲੇ ਨਹੀਂ ਹੋਵਾਂਗੇ। ਜੇ Guru ਸਾਹਿਬ ਜੀ ਕਿਤੇ ਬੈਠ ਵੀ ਜਾਂਦੇ ਨਾ, ਤਾਂ ਬਾਬਾ ਬੁੱਢਾ ਜੀ ਨੂੰ ਕਹਿੰਦੇ ਵੀ ਮਹਾਰਾਜ ਕਿੱਥੇ ਨੇ, ਦਰਸ਼ਨ ਕਰਨੇ ਸੀ। ਤਾਂ ਮਹਾਰਾਜ ਸੱਚੇ ਪਾਤਸ਼ਾਹ ਦਰਸ਼ਨ ਪਤਾ ਕਿਵੇਂ ਦਿੰਦੇ? ਇਹ ਜੁਗਤੀਆਂ ਬਾਬਾ ਬੁੱਢਾ ਜੀ ਕੋਲ ਹੀ ਸੀ। ਉਹ ਸੰਗਤ ਨੂੰ ਇਕੱਠਾ ਕਰਦੇ ਤੇ ਗੁਣ ਗਾਉਂਦੇ ਪਰਮਾਤਮਾ ਦੇ। ਉੱਥੇ ਫਿਰ ਸੱਚੇ ਪਾਤਸ਼ਾਹ ਨੂੰ ਆਉਣਾ ਪੈਂਦਾ। ਆਖੋ ਸਤਨਾਮ। ਜਦੋਂ ਮਹਾਰਾਜ ਕਹਿੰਦੇ ਨਾ ਵੀ ਐ ਬਾਬਾ ਬੁੱਢਾ ਜੀ, ਅਸੀਂ ਇਕਾਂਤ ਵਿੱਚ ਬੈਠਣਾ ਚਾਹੁੰਦੇ ਸੀ, ਤੁਸੀਂ ਕੁੰਡੀ ਕਿਉਂ ਖੁਲਵਾਤੀ? ਬਾਬਾ ਬੁੱਢਾ ਜੀ ਕਹਿੰਦੇ ਅਸੀਂ ਤੇ ਕੁੰਡੀ ਖੋਲੀ ਕੋਈ ਨਹੀਂ ਜੀ, ਅਸੀਂ ਤਾਂ ਬਹਿ ਕੇ ਭਜਨ ਕਰਦੇ ਸੀ। ਮਹਾਰਾਜ ਕਹਿੰਦੇ ਐ ਬਾਬਾ ਬੁੱਢਾ ਜੀ, ਤੁਹਾਨੂੰ ਬਾਹਰਲੀਆਂ ਕੁੰਡੀਆਂ ਨਹੀਂ, ਤੁਹਾਨੂੰ ਅੰਦਰਲੀਆਂ ਕੁੰਡੀਆਂ ਖੋਲਣੀਆਂ ਸਿਖਾ ਗਏ Guru ਨਾਨਕ ਦੇਵ ਜੀ ਮਹਾਰਾਜ। ਜਦੋਂ ਬਹਿੰਦੇ, ਬਹਿ ਕੇ ਬਸ ਜਸ ਕਰਦੇ, ਉੱਥੇ ਪਰਮਾਤਮਾ ਹਾਜ਼ਰ ਹੋ ਜਾਂਦਾ ਹੈ। ਵਿੱਚ ਸੰਗਤ ਹਰ ਪ੍ਰਭ ਵਸੈ ਜੀਓ। ਸੰਗਤਾਂ ਦੇ ਵਿੱਚ ਪਰਮਾਤਮਾ ਖੁਦ ਵਸਦਾ ਹੈ। ਸੇਵਾ ਤੇ ਸਿਮਰਨ, ਅਸਲ ਦਰਸ਼ਨ ਕਰੀਏ ਪਿਆਰਿਓ। ਦਰਸ਼ਨ ਦੇਖ ਜੀਵਾਂ ਗੁਰ ਮੇਰਾ, ਦਰਸ਼ਨ ਦੇਖ ਜੀਵਾਂ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਅਸਲ ਵਿੱਚ ਦਰਸ਼ਨ ਕਰਨਾ ਹੈ ਕੀ? ਚੇਤੇ ਰੱਖਿਓ, ਪੜ੍ਹੇ ਲਿਖੇ ਬੈਠੇ ਹੋ ਸਾਰੇ। ਅਸਲੀ ਦਰਸ਼ਨ ਹੈ ਨਾ, ਸ਼ਬਦ ਦੀ ਵਿਚਾਰ ਨਾਲ ਜੁੜੀਏ, ਅੰਮ੍ਰਿਤ ਵੇਲਾ ਸੰਭਾਲੀਏ। ਅੱਜ ਕੱਲ ਹਰ ਵੀਰ, ਹਰ ਭੈਣ ਪੜ੍ਹੀ ਲਿਖੀ ਹੈ, ਹਰ ਵੀਰ ਪੜ੍ਹਿਆ ਲਿਖਿਆ ਹੈ। ਨੈਟ ਦਾ ਯੁੱਗ ਹੈ, ਕਿਤੇ Gurbani ਸਰਚ ਕਰੀਏ, Gurbani ਦੀ ਵਿਆਖਿਆ ਪੜ੍ਹਿਆ ਕਰੋ। ਕਿਸੇ ਨੂੰ ਪੁੱਛਣ ਦੀ ਲੋੜ ਨਹੀਂ ਵੀ ਮੈਨੂੰ ਆਹ ਸਮੱਸਿਆ, ਇਹਦਾ ਮੈਂ ਹੱਲ ਕੀ ਕਰਾਂ। ਤੁਸੀਂ ਬਾਣੀ ਦੀ ਵਿਚਾਰ ਨਾਲ ਜੁੜ ਜਾਓ। ਆਖੋ ਸਤਨਾਮ।
Waheguru ਜੀ।
ਬਸ ਇਦੋਂ ਵਧੀਆ ਨੁਕਤਾ ਕੋਈ ਨਹੀਂ।
ਸਿਰਫ ਭਟਕਦੇ ਹਾਂ ਅਸੀਂ ਆਪਣੇ ਦੁੱਖਾਂ ਕਰਕੇ, ਦੁਖੀ ਹਾਂ ਆਪਣੇ ਦੁੱਖਾਂ ਕਰਕੇ। Guru ਨਿਰਵੈਰ ਹੈ, ਉਹਦਾ ਕਿਸੇ ਨਾਲ ਵੈਰ ਨਹੀਂ। ਅਸੀਂ ਉਹਦੀ ਵਿਵੇਕ ਬੁੱਧੀ ਨਾਲ ਜਦੋਂ ਸਿਸਟਮ ਨਾਲ ਤੁਰਾਂਗੇ, ਉਹ ਭਾਵੇਂ ਕੋਈ ਵੀ ਬੰਦਾ ਹੈ, ਕਿਹੋ ਜਿਹਾ ਕਾਰੋਬਾਰ ਕਰਦਾ ਹੈ, ਭਾਵੇਂ ਉਹ ਦਿਹਾੜੀ ਕਰਦਾ ਹੈ, ਭਾਵੇਂ ਉਹ ਬਿਜ਼ਨਸ ਕਰਦਾ ਹੈ, ਭਾਵੇਂ ਉਹ ਨੌਕਰੀ ਕਰਦਾ ਹੈ, ਭਾਵੇਂ ਉਹ Kirtan ਪਾਠ ਕਰਦਾ ਹੈ, ਪਰ ਆਪਣੀ ਵਿਵੇਕ ਬੁੱਧੀ ਨਾਲ ਤੁਰਦਾ ਹੈ ਨਾ, ਸੋਚ ਸਮਝ ਕੇ ਤੁਰਦਾ ਹੈ, ਤੇ ਸਮਝ ਵਿੱਚ ਹੀ ਸੁੱਖ ਹੈ। ਆਖੋ ਸਤਨਾਮ।
Waheguru ਜੀ।
ਸੁੱਖ ਸਮਝ ਵਿੱਚ ਹੈ। ਜਦੋਂ ਬੰਦਾ ਸਮਝ ਸਮਝ ਕੇ ਪੈਰ ਧਰਦਾ ਹੈ ਵੀ ਆਹ ਮੈਨੂੰ ਕਰਨਾ ਚਾਹੀਦਾ, ਆਹ ਮੈਨੂੰ ਨਹੀਂ ਕਰਨਾ ਚਾਹੀਦਾ, ਆਹ ਮੇਰੇ ਲਈ ਨੁਕਸਾਨਦਾਇਕ ਹੈ, ਆਹ ਮੇਰੇ ਲਈ ਲਾਭਦਾਇਕ ਹੈ। ਹੁਣ ਬੱਚਾ ਤੁਰਿਆ ਫਿਰਦਾ ਥਾਂ ਥਾਂ ਤੇ, ਮੈਂ ਕੀ ਕਰਾਂ ਜੀ, ਮੇਰੀ ਕਹਾਣੀ ਉਲਝੀ ਪਈ ਹੈ। ਕੋਈ ਏਮ ਨਹੀਂ ਬਣਾਇਆ, ਕੋਈ ਸਿਸਟਮ ਨਹੀਂ ਬਣਾਇਆ ਵੀ ਆਹ ਇਦਾਂ ਦੀ ਮੈਂ ਪੜ੍ਹਾਈ ਕਰਨੀ ਆ, ਇਦਾਂ ਦਾ ਮੈਂ ਬਣਨਾ ਹੈ। ਉਹ ਲੈ ਕੇ ਤੁਰਦਾ ਤੇ ਉਹ ਮੰਜ਼ਿਲ ਤੇ ਪਹੁੰਚ ਜਾਂਦਾ ਹੈ। ਆਖੋ ਸਤਨਾਮ।
ਸ੍ਰੀ Waheguru.
ਨਾਲ ਉਹ ਵਿਵੇਕ ਬੁੱਧੀ ਪਰਮਾਤਮਾ ਨੇ ਦਿੱਤੀ ਹੈ, ਉਹ ਤੋਂ ਬਿਨਾਂ ਕੁਝ ਵੀ ਨਹੀਂ ਹੈ। ਦਿਮਾਗ Waheguru ਨੇ ਦਿੱਤਾ, ਹੱਥ ਪੈਰ Waheguru ਨੇ ਦਿੱਤੇ ਹਨ। ਇਸ ਕਰਕੇ ਦੋ ਚੀਜ਼ਾਂ ਧਿਆਨ ਵਿੱਚ ਰੱਖਣੀਆਂ ਨੇ ਕੰਮ ਕੋਈ ਵੀ ਕਰਦੇ ਆ।